ਅੱਜ ਤੋਂ 1-2 ਮਹੀਨਾ ਪਹਿਲਾਂ ਪੁਲਿਸ ਵਾਲੀ ਕਾਲੀ ਥਾਰ ਵਾਲੀ ਮੈਡਮ ਦੀਆਂ ਬਹੁਤ ਹੀ ਜ਼ਿਆਦਾ ਨੈੱਟ ਤੇ ਉੱਤੇ ਵੀਡੀਓ ਵਾਇਰਲ ਹੋਈਆਂ। ਜਦੋਂ ਵੀ ਅਸੀਂ ਮੋਬਾਈਲ ਫੋਨ ਖੋਲ੍ਹਦੇ ਸੀ ਜਾਂ ਫਿਰ ਅਸੀਂ ਟੀਵੀ ਚਲਾਉਂਦੇ ਸੀ, ਤਾਂ ਕਾਲੀ ਥਾਰ ਵਾਲੀ ਅਮਨਦੀਪ ਮੈਡਮ ਦੀਆਂ ਹੀ ਵੀਡੀਓ ਸਾਹਮਣੇ ਆਉਂਦੀ ਤੀਆਂ, ਜਿਸ ਨੂੰ ਨਸ਼ੇ ਦੇ ਤੌਰ ਤੇ ਗ੍ਰਿਫਤਾਰ ਕੀਤਾ ਗਿਆ। ਪਰ ਅੱਜ ਸਭ ਕੁਝ ਸ਼ਾਂਤ ਕਿਉਂ ਹੈ? ਇਹ ਇੱਕ ਵੱਡਾ ਸਵਾਲ ਹੈ ਕਿ ਉਹ ਵੱਡੇ ਕਿਸੇ ਲੀਡਰ ਨਾਲ ਸੰਬੰਧ ਰੱਖਦੀ ਹੈ ਜਾਂ ਫਿਰ ਉਹ ਪੁਲਿਸ ਵਾਲੀ ਹੈ, ਇਸ ਲਈ ਸਭ ਕੁਝ ਸ਼ਾਂਤ ਹੈ, ਜਾਂ ਫਿਰ ਅੰਦਰੂਨੀ ਕੋਈ ਹੋਰ ਗੱਲਬਾਤ ਹੈ ਜੋ ਲੋਕਾਂ ਦੇ ਸਾਹਮਣੇ ਇਹ ਲੈ ਕੇ ਨਹੀਂ ਆਉਣਾ ਚਾਹੁੰਦੇ, ਇਸ ਲਈ ਸਭ ਕੁਝ ਸ਼ਾਂਤ ਹੋ ਸਕਦਾ। ਕਿਉਂਕਿ ਦੋਸਤੋ, ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਤੋਂ ਬਾਅਦ ਖਬਰਾਂ ਤਾਂ ਬਹੁਤ ਆਈਆਂ, ਪਰ ਹੁਣ ਇੱਕ ਹੋਰ ਨਵਾਂ ਸੱਚ ਉਸ ਪੁਲਿਸ ਵਾਲੀ ਦਾ ਸਾਹਮਣੇ ਆ ਰਿਹਾ, ਜੋ ਸਭ ਨੂੰ ਹੈਰਾਨ ਕਰਕੇ ਰੱਖ ਦੇਵੇਗਾ। ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਕਿ ਉਸ ਪੁਲਿਸ ਵਾਲੀ ਦਾ ਇੱਕ ਹੋਰ ਨਵਾਂ ਸੱਚ ਜਿਹੜਾ ਸਾਹਮਣੇ ਆ ਰਿਹਾ, ਉਹ ਕਿਹੜਾ ਏ। ਪਰ ਉਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਤੁਹਾਨੂੰ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਕੋਲ ਡੇਲੀ ਇਦਾਂ ਦੀ ਅਪਡੇਟ ਪਹੁੰਚਦੀ ਰਹੇ ਤੇ ਪਰਮਾਤਮਾ ਤੁਹਾਡੀ ਉਮਰ ਵੀ ਲੰਬੀ ਕਰੇ। ਹੁਣ ਗੱਲ ਕਰਦੇ ਹਾਂ ਅੱਜ ਦੇ ਮੁੱਦੇ ਦੀ। ਪਰ ਇੱਕ ਗੱਲ ਮੈਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਪੁਲਿਸ ਵਾਲਾ ਪੁਲਿਸ ਵਾਲੇ ਦਾ ਇੰਨਾ ਪੱਕਾ ਮਿੱਤਰ ਕਿਉਂ ਬਣਿਆ ਹੋਇਆ ਕਿ ਜੇਕਰ ਉਹ ਕੋਈ ਗੁਨਾਹ ਵੀ ਕਰਦਾ, ਕੋਈ ਮਾੜਾ ਕੰਮ ਵੀ ਕਰਦਾ, ਤਾਂ ਪੁਲਿਸ ਵਾਲੇ ਉਸ ਨੂੰ ਫੜ ਕੇ ਕਿਉਂ ਨਹੀਂ ਰਾਜੀ? ਕਿ ਉਹ ਇਹ ਦੇਖਦੇ ਆ ਕਿ ਇਹਦੀ ਸਾਡੇ ਵਾਲੀ ਪੋਸਟ ਹੈ, ਇਹ ਵੀ ਉਹੀ ਨੌਕਰੀ ਕਰਦਾ, ਕਿ ਉਹ ਦੇਖਦੇ ਇਹ ਵੀ ਪੁਲਿਸ ਵਾਲਾ ਤੇ ਮੈਂ ਵੀ ਪੁਲਿਸ ਵਾਲਾ, ਇਸ ਕਰਕੇ ਉਹਨਾਂ ਨੂੰ ਫੜਿਆ ਨਹੀਂ ਜਾਂਦਾ? ਕਿ ਉਹ ਆਪਣੀ ਯਾਰੀਆਂ ਦੋਸਤੀਆਂ ਨਿਭਾਉਂਦੇ ਐ? ਕਿ ਜਿਹੜੇ ਕਾਨੂੰਨ ਬਣੇ ਐ, ਕੀ ਇਹ ਲੋਕਾਂ ਦੇ ਲਈ ਬਣੇ ਐ? ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਫੜ ਕੇ ਸੁੱਟਣਾ ਚੰਗਾ ਲੱਗਦਾ ਜਾਂ ਲੋਕਾਂ ਦੇ ਉੱਤੇ ਡਾਂਗਾਂ ਚਲਾਉਣੀਆਂ ਚੰਗੀਆਂ ਲੱਗਦੀਆਂ ਜਾਂ ਫਿਰ ਲੋਕਾਂ ਦੇ ਉੱਤੇ ਕਾਰਵਾਈਆਂ ਕਰਨੀਆਂ ਹੀ ਚੰਗੀਆਂ ਲੱਗਦੀਆਂ? ਪਰ ਜੋ ਵੀ ਹੈ, ਇਹ ਬਹੁਤ ਕੁਝ ਮਾੜਾ ਏ। ਇਸ ਮਾਮਲੇ ਦੇ ਵਿੱਚ ਪੁਲਿਸ ਵਾਲੇ ਨੂੰ ਪੁਲਿਸ ਵਾਲੇ ਦੀ ਹਦਾਇਤ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ ਤੇ ਜਿਹੜੀ ਕਾਰਵਾਈ ਲੋਕਾਂ ਦੇ ਉੱਤੇ ਆਰੰਭੀ ਜਾਂਦੀ ਹੈ, ਉਹੀ ਕਾਰਵਾਈ ਪੁਲਿਸ ਵਾਲੇ ਦੇ ਉੱਤੇ ਵੀ ਆਰੰਭੀ ਜਾਣੀ ਚਾਹੀਦੀ ਹੈ, ਕਿਉਂਕਿ ਕਾਨੂੰਨ ਸਭ ਦੇ ਲਈ ਬਰਾਬਰ ਹੈ, ਸਭ ਨੂੰ ਇੱਕੋ ਜਿਹੀ ਸਜ਼ਾ ਤਾਂ ਮਿਲਣੀ ਬਣਦੀ ਹੈ। ਹੁਣ ਜਿਹੜਾ ਇੱਕ ਹੋਰ ਇਸ ਮੈਡਮ ਦਾ ਸੱਚ ਸਾਹਮਣੇ ਆ ਰਿਹਾ, ਆਪਾਂ ਮੇਨ ਗੱਲ ਕਰਦੇ ਹਾਂ ਕਿ ਲੋਕਾਂ ਦਾ ਕਹਿਣਾ ਏ ਕਿ ਜਿਹੜੀ ਇਹ ਅਮਨਦੀਪ ਮੈਡਮ, ਥਾਰ ਵਾਲੀ ਮੈਡਮ ਹੈ, ਜੋ ਨਸ਼ੇ ਦੇ ਮਾਮਲੇ ਦੇ ਵਿੱਚ ਫੜੀ ਗਈ ਹੈ, ਕਿ ਲੋਕਾਂ ਦੀਆਂ ਕੋਠੀਆਂ ਤੇ ਪੀਲਾ ਪੰਜਾ ਬਹੁਤ ਛੇਤੀ ਚੱਲ ਗਿਆ।
ਕਿ ਇਸ ਦੀ ਕੋਠੀ ਤੇ ਪੀਲਾ ਪੰਜਾ ਕਦੋਂ ਚੱਲੇਗਾ, ਇਸ ਦੀ ਕੋਠੀ ਤੇ ਬੁਲਡੋਜ਼ਰ ਕਦੋਂ ਚੱਲੇਗਾ, ਇਸ ਦੀ ਕੋਠੀ ਤੇ ਉਹ ਮਸ਼ੀਨ ਮਿੱਟੀ ਚੁੱਕਣ ਵਾਲੀ ਕਦੋਂ ਚੱਲੇਗੀ ਜੋ ਲੋਕਾਂ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਤੇ ਮਿੰਟਾਂ ਦੇ ਵਿੱਚ ਚੱਲ ਗਈ ਤੇ ਉਹਨਾਂ ਕੋਠੀਆਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਕੀ ਇਹ ਪੁਲਿਸ ਵਾਲੀ ਹੈ ਇਸ ਕਰਕੇ ਇਸ ਦੀ ਹਦਾਇਤ ਕੀਤੀ ਜਾ ਰਹੀ ਹੈ? ਇੱਕ ਵੱਡਾ ਸਵਾਲ ਉੱਠਦਾ ਕਿ ਸਭ ਕੁਝ ਲੋਕਾਂ ਦੇ ਲਈ ਹੈ, ਜਿਹੜੀ ਵੀ ਕਾਰਵਾਈ ਕੋਈ ਕਰਨੀ ਹੈ ਸਭ ਤੋਂ ਪਹਿਲਾਂ ਲੋਕਾਂ ਦੇ ਉੱਤੇ ਕੀਤੀ ਜਾਂਦੀ ਹੈ, ਕਿ ਉਸ ਨੂੰ ਪੁਲਿਸ ਅਫਸਰ ਦੇ ਉੱਤੇ ਨਹੀਂ ਕੀਤਾ ਜਾ ਸਕਦਾ? ਲੋਕਾਂ ਦਾ ਵੀ ਸਵਾਲ ਇਹ ਬਿਲਕੁਲ ਸਹੀ ਹੈ, ਕਿਉਂਕਿ ਕਾਨੂੰਨ ਸਭ ਦੇ ਲਈ ਬਰਾਬਰ ਹੈ ਤੇ ਸਜ਼ਾ ਵੀ ਸਭ ਦੇ ਲਈ ਬਰਾਬਰ ਹੋਣੀ ਚਾਹੀਦੀ ਹੈ। ਤੇ ਇੱਕ ਜਿਹੜਾ ਸੱਚ ਸਾਹਮਣੇ ਆਇਆ ਉਹ ਕਾਲੀ ਥਾਰ ਵਾਲੀ ਮੈਡਮ ਦਾ, ਉਹ ਇਹ ਹੈ ਕਿ ਉਹ ਹਲੇ ਜੇਲ੍ਹ ਦੇ ਵਿੱਚ ਬੰਦ ਹੈ, ਉਸ ਨੂੰ ਜੇਲ੍ਹ ਦੇ ਵਿੱਚੋਂ ਬਿਲਕੁਲ ਵੀ ਬਾਹਰ ਤਾਂ ਨਹੀਂ ਕੱਢਿਆ ਗਿਆ। ਤੇ ਹੁਣ ਉਸ ਦੇ ਵੱਲੋਂ ਵਕੀਲਾਂ ਦੇ ਰਾਹੀਂ ਪਿਛਲੇ ਦਿਨ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਹੈ, ਜ਼ਮਾਨਤ ਦੇ ਲਈ ਉਹ ਪਟੀਸ਼ਨ ਪਾਈ ਗਈ ਹੈ, ਪਰ ਥਾਰ ਉਹ ਪਟੀਸ਼ਨ ਹਾਈ ਕੋਰਟ ਦੇ ਵੱਲੋਂ ਬਿਲਕੁਲ ਰੱਦ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਥਾਰ ਵਾਲੀ ਮੈਡਮ ਨੇ ਉਹ ਪਟੀਸ਼ਨ ਸੁਣਵਾਈ ਦੇ ਲਈ ਅਦਾਲਤ ਦੇ ਵਿੱਚ ਦੁਬਾਰੇ ਤੋਂ ਫਿਰ ਪਾ ਦਿੱਤੀ, ਪਰ ਉਹ ਪਟੀਸ਼ਨ ਥਾਰ ਵਾਲੀ ਮੈਡਮ ਨੇ ਦੁਬਾਰੇ ਤੋਂ ਆਪਣੇ ਵਕੀਲਾਂ ਦੇ ਰਾਹੀਂ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਫਿਰ ਤੋਂ ਪਾਈ ਹੈ, ਆਪਣੀ ਅਰਜ਼ੀ ਦਾਖਲ ਕੀਤੀ ਹੈ। ਅਦਾਲਤ ਨੇ ਉਹ ਸਵੀਕਾਰ ਤਾਂ ਕਰ ਲਈ, ਪਰ ਜੱਜ ਦੇ ਵੱਲੋਂ ਉਸ ਦੀ ਜ਼ਮਾਨਤ ਤੇ ਇੱਕ ਵਾਰ ਫਿਰ ਤੋਂ ਕਾਟਾ ਮਾਰ ਦਿੱਤਾ ਗਿਆ। ਉਸ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਤਾਂ ਜ਼ਰੂਰ ਆਈਆਂ। ਜੋ ਗੱਲ ਵੱਡੀ ਸਾਹਮਣੇ ਆ ਰਹੀ ਹੈ ਕਿ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ, ਉਸ ਦੀ ਜ਼ਮਾਨਤ ਵਾਲੀ ਪਟੀਸ਼ਨ ਤੇ ਅਦਾਲਤ ਵੱਲੋਂ ਕਾਟਾ ਮਾਰ ਦਿੱਤਾ ਗਿਆ। ਤੇ ਹੁਣ ਜਿਹੜਾ ਥਾਰ ਵਾਲੀ ਮੈਡਮ ਦਾ ਅਸਲ ਮੁੱਦਾ ਉਹ ਸੁਪਰੀਮ ਕੋਰਟ ਦੇ ਵਿੱਚ ਜਾਵੇਗਾ ਜਾਂ ਫਿਰ ਪਹੁੰਚ ਗਿਆ ਹੋਵੇਗਾ, ਉਸ ਨੂੰ ਹੁਣ ਜ਼ਮਾਨਤ ਮਿਲੇਗੀ ਜਾਂ ਫਿਰ ਨਹੀਂ, ਉਸ ਦੀ ਖਾਲੀ ਝੋਲੀ ਖੈਰ ਦੇ ਨਾਲ ਭਰੇਗੀ ਜਾਂ ਫਿਰ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਅਮਨਦੀਪ ਮੈਡਮ ਬਾਰੇ, ਉਸ ਥਾਰ ਵਾਲੀ ਮੈਡਮ ਬਾਰੇ ਤੁਹਾਡੀ ਕੀ ਰਾਏ ਹੈ? ਕਿ ਤੁਸੀਂ ਚਾਹੁੰਦੇ ਹੈ ਕਿ ਉਸ ਦੇ ਘਰ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ, ਕਿ ਉਸ ਨੂੰ ਵੀ ਲੋਕਾਂ ਦੇ ਬਰਾਬਰ ਸਜ਼ਾ ਮਿਲਣੀ ਚਾਹੀਦੀ ਹੈ, ਜੋ ਸਜ਼ਾ ਲੋਕਾਂ ਨੂੰ ਮਿਲੀ ਉਹੀ ਸਜ਼ਾ ਉਸ ਨੂੰ ਮਿਲਣੀ ਚਾਹੀਦੀ ਹੈ, ਕਿ ਕਾਨੂੰਨ ਸਭ ਦੇ ਲਈ ਬਰਾਬਰ ਹੋਣਾ ਚਾਹੀਦਾ? ਤੁਹਾਡੀ ਇਸ ਮੈਡਮ ਬਾਰੇ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਸੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਕੋਲ ਨਵੀਂ ਤੋਂ ਨਵੀਂ update ਹਰ ਰੋਜ਼ ਪਹੁੰਚਦੀ ਰਹੇ। ਮੈਂ ਆਸ ਕਰਦਾ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਪ੍ਰਮਾਤਮਾ ਅੱਗੇ ਬੇਨਤੀ ਕਰਦਾ ਕਿ ਹਰ ਇੱਕ ਤੁਹਾਡੀ ਆਸ ਨੂੰ ਪੂਰਾ ਕਰੇ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰੇ। ਧੰਨਵਾਦ ਜੀ।